ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ, ਨਮਸਕਾਰ। ਪ੍ਰਸਿੱਧ ਇਤਿਹਾਸਕ ਪੁਸਤਕ ਆਈਨੇ ਅਕਬਰੀ ਵਿੱਚ ਸੁਲਤਾਨਪੁਰ ਲੋਧੀ ਨੂੰ ਬੜੀ ਅਹਿਮੀਅਤ ਦਿੱਤੀ ਗਈ ਹੈ ਤੇ ਉਸ ਵਿੱਚ ਲਿਖਿਆ ਗਿਆ ਹੈ ਕਿ ਇੱਥੇ ਇੱਕ ਬਹੁਤ ਵੱਡੀ ਸਰਾਂ ਵੀ ਹੈ ਅਤੇ ਸ਼ੇਰ ਸ਼ਾਹ ਸੂਰੀ ਨੇ ਇੱਥੇ ਇੱਕ ਵੇਈਂ ਤੇ ਇੱਕ ਪੁਲ ਬਣਾਇਆ ਹੈ। ਆਈਨੇ ਅਕਬਰੀ ਵਿੱਚ ਦਰਜ ਸਰਾਂ ਦੇ ਆਓ ਦਰਸ਼ਨ ਕਰੀਏ। ਸਾਹਮਣੇ ਸਥਿਤ ਹੈ ਉਹ ਵਿਸ਼ਾਲ ਮੁਗਲ ਸਰਾਏ, ਜੋ ਸ਼ੇਰ ਸ਼ਾਹ ਸੂਰੀ ਮਾਰਗ ਤੇ ਸਥਿਤ ਸੀ। ਹੁਣ ਇਸ ਸਰਾਂ ਦੇ ਅੰਦਰ ਸ਼ਹਿਰ ਦਾ ਪੁਲਿਸ ਥਾਣਾ ਮੌਜੂਦ ਹੈ ਅਤੇ ਉਸ ਦਾ ਬੋਰਡ ਵੀ ਸਾਹਮਣੇ ਲੱਗਾ ਨਜ਼ਰ ਆ ਰਿਹਾ ਹੈ। ਬਹੁਤ ਹੀ ਵਿਸ਼ਾਲ ਅਤੇ ਕਲਾਕ੍ਰਿਤ ਇਹ ਸਰਾਂ। ਜਿਸ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। 5ਵੀਂ ਤੇ 7ਵੀਂ ਸਦੀ ਵਿੱਚ ਇਹ ਬੁੱਧ ਧਰਮ ਦਾ ਇੱਕ ਮਹਾਗਿਆਨ ਅਤੇ ਸਾਧਨਾ ਕੇਂਦਰ ਰਿਹਾ ਹੈ, ਜਿੱਥੇ ਕਿ ਕਾਤਿਆਨ ਨੇ ਅਭਿਧਰਮ ਪ੍ਰਸਤਾਵ ਨਾਂ ਦੇ ਗ੍ਰੰਥ ਦੀ ਰਚਨਾ ਵੀ ਕੀਤੀ ਹੈ। 7ਵੀਂ ਸਦੀ ਵਿੱਚ ਚੀਨੀ ਯਾਤਰੀ ਜੁਆਂਗ ਚੁਆਂਗ ਵੱਲੋਂ ਦੱਸੇ ਗਏ ਤਮਸਵਨ ਬਾਰੇ ਕਨਿੰਗਮ ਨੇ ਲਿਖਿਆ ਹੈ, ਇਹ ਉਹ ਹੀ ਸਥਾਨ ਹੈ ਜਿਸ ਬਾਰੇ ਚੀਨੀ ਯਾਤਰੀ ਜੁਆਂਗ ਚੁਆਂਗ ਨੇ ਲਿਖਿਆ ਹੈ। ਕਦੇ ਇਸ ਸਥਾਨ ਨੂੰ ਤਮਸਾਵਨ ਨਾਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ। ਇਹ ਦ੍ਰਿਸ਼ ਹਨ ਇਸ ਕਿਲ੍ਹਾ ਸਰਾਏ ਦੇ ਅੰਦਰ ਦੇ। ਮੇਨ ਗੇਟ ਤੋਂ ਅੰਦਰ ਚੱਲਦੇ ਹੋਏ ਸਾਹਮਣੇ ਨਜ਼ਰ ਆ ਰਹੇ ਹਨ ਉਹ ਛੋਟੇ ਆਕਾਰ ਦੇ ਕਮਰੇ, ਜਿੱਥੇ ਮੁਗਲਿਆਈ ਕਾਫਲਾ ਚੱਲਦੇ ਸਮੇਂ ਵੱਖ-ਵੱਖ ਯਾਤਰੀ ਅਤੇ ਕਰਮਚਾਰੀ ਰੁਕਦੇ ਹੋਣਗੇ। ਤੇ ਸੱਜੇ ਹੱਥ ਸਥਿਤ ਹੈ ਇੱਕ ਬਹੁਤ ਹੀ ਸੁੰਦਰ ਅਤੇ ਪਾਕ ਸਥਾਨ, ਜਿੱਥੇ ਮੁਸਲਮਾਨ ਭਾਈਚਾਰਾ ਆਪਣੀ ਨਮਾਜ਼ ਅਦਾ ਕਰਦਾ ਹੈ। ਇਸ ਦੀ ਰੈਨੋਵੇਸ਼ਨ ਦਾ ਕੰਮ ਹੁਣ ਇੱਥੋਂ ਦੇ ਇੱਕ ਸਿੱਖ ਵਸਨੀਕ ਦੁਆਰਾ ਕੀਤਾ ਗਿਆ ਹੈ, ਜੋ ਕਿ ਧਰਮ ਨਿਰਪੱਖਤਾ ਦੀ ਇੱਕ ਬਹੁਤ ਹੀ ਅਨੋਖੀ ਮਿਸਾਲ ਹੈ। ਫਾਰਸੀ ਭਾਸ਼ਾ, ਜੋ ਉਸ ਸਮੇਂ ਮੁਗਲਿਆਈ ਰਾਜ ਦੀ ਭਾਸ਼ਾ ਰਹੀ ਹੈ, ਵਿੱਚ ਇਸ ਮਸਜਿਦ ਦੇ ਉੱਪਰ ਲਿਖੀਆਂ ਗਈਆਂ ਸਤਰਾਂ ਤੇ ਨੀਚੇ ਦਰਵਾਜ਼ੇ ਤੇ ਜਿਸ ਸਿੱਖ ਇਨਸਾਨ ਵੱਲੋਂ ਇਸ ਮਸਜਿਦ ਦੀ ਰੈਨੋਵੇਸ਼ਨ ਕੀਤੀ ਗਈ ਹੈ, ਉਸ ਦਾ ਨਾਮ, ਸਾਹਮਣੇ ਸਥਿਤ ਮਹਿਰਾਬ, ਜਿੱਥੇ ਮੁਸਲਮਾਨ ਭਾਈਚਾਰੇ ਵੱਲੋਂ ਪੰਜੇ ਵਕਤ ਅਤੇ ਹੋਰ ਵੱਖ-ਵੱਖ ਸਮਿਆਂ ਤੇ ਨਮਾਜ਼ ਅਦਾ ਕੀਤੀ ਜਾਂਦੀ ਹੈ। ਇਸ ਅਤਿ ਸੁੰਦਰ ਮਸਜਿਦ ਦੇ ਵੱਖ-ਵੱਖ ਹਿੱਸੇ, ਜਿਨ੍ਹਾਂ ਨੂੰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦੇਖ ਕੇ ਮਨ ਮੰਤਰਮੁਗਧ ਹੋ ਜਾਂਦਾ ਹੈ। ਭਾਈ ਕਾਹਨ ਸਿੰਘ ਨਾਭਾ ਅਨੁਸਾਰ ਇਸ ਸ਼ਹਿਰ 11ਵੀਂ ਸ਼ਤਾਬਦੀ ਵਿੱਚ ਮਹਿਮੂਦ ਗਜ਼ਨਵੀ ਦੇ ਇੱਕ ਫੌਜਦਾਰ ਸੁਲਤਾਨ ਖਾਨ ਲੋਧੀ ਨੇ ਵਸਾਇਆ ਸੀ। ਭਾਰਤ ਵਿੱਚ ਮੁਸਲਮਾਨਾਂ ਦੀ ਆਮਦ ਤੋਂ ਪਹਿਲਾਂ ਇਸ ਸ਼ਹਿਰ ਦਾ ਨਾਂ ਸਰਬਮਾਨਪੁਰ ਸੀ। ਇਸ ਤੋਂ ਇਲਾਵਾ ਕਿਸੇ ਸਮੇਂ ਇਸ ਦਾ ਨਾਂ ਪੀਰਾਂਪੁਰੀ, ਛੀਟਾਂ ਵਾਲੀ ਵੀ ਰਿਹਾ ਹੈ। ਇੱਕ ਹੋਰ ਰਵਾਇਤ ਅਨੁਸਾਰ 1517 ਤੋਂ 1526 ਵਿੱਚ ਇਬਰਾਹਿਮ ਲੋਧੀ ਦੇ ਰਾਜ ਸਮੇਂ ਲਾਹੌਰ ਦੇ ਗਵਰਨਰ ਦੌਲਤ ਖਾਨ ਲੋਧੀ ਨੇ ਇਸ ਸ਼ਹਿਰ ਨੂੰ ਉਚੇਚੇ ਤੌਰ ਤੇ ਵਸਾਇਆ ਸੀ। ਸੁਲਤਾਨਪੁਰ ਲੋਧੀ ਬਾਰੇ ਇਹ ਅਖਾਣ ਪ੍ਰਸਿੱਧ ਹੈ ਕਿ ਸੁਲਤਾਨਪੁਰ ਤੇ ਮੁਲਤਾਨ, ਜਿਨ੍ਹਾਂ ਨੂੰ ਗੁਰੂਆਂ ਪੀਰਾਂ ਦਾ ਵਰਦਾਨ। ਪੀਰਾਂ ਪੁਰੀ ਤੇ ਸੈਯਦ ਚਿਰਾਗ ਸਦਰਦੀਨ ਇੱਥੋਂ ਦੇ ਸਭ ਤੋਂ ਵੱਡੇ ਫਕੀਰ ਮੰਨੇ ਜਾਂਦੇ ਸਨ ਤੇ ਉਹਨਾਂ ਦੇ ਸ਼ਾਗਿਰਦ ਸੈਯਦ ਗੁਲਾਮ ਮਹੀਉਦੀਨ ਦੁਆਰਾ 1899 ਵਿੱਚ ਬਣਾਈ ਗਈ ਇਹ ਮਸਜਿਦ ਇਸ ਸ਼ਹਿਰ ਦੇ ਮੁੱਖ ਬਾਜ਼ਾਰ ਵਿੱਚ ਵੀ ਮੌਜੂਦ ਹੈ। ਇਸ ਨੂੰ ਵੱਡਿਆਂ ਦਾ ਦਰਬਾਰ ਜਾਂ ਪੰਜ ਪੀਰ ਆਖ ਕੇ ਵੀ ਸੰਬੋਧਨ ਕੀਤਾ ਜਾਂਦਾ ਹੈ।
ਇੱਥੇ ਹੀ ਸਾਈਂ ਖਰਬੂਜੇ ਸ਼ਾਹ, ਜੋ ਇਸ ਸ਼ਹਿਰ ਦੇ ਵਸਨੀਕ ਸਨ ਅਤੇ ਦਰਵੇਸ਼ ਫਕੀਰ ਸਨ, ਰੋਜ਼ ਕਾਲੀ ਵੇਈਂ ਤੇ ਇਸ਼ਨਾਨ ਕਰਨ ਲਈ ਉਹਨਾਂ ਦਾ ਆਉਣ ਜਾਣ ਸਮੇਂ ਗੁਰੂ ਨਾਨਕ ਦੇਵ ਜੀ ਨਾਲ ਮੇਲ ਮਿਲਾਪ ਹੋਇਆ ਕਰਦਾ ਸੀ। ਜਦੋਂ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਸ਼ੁਰੂ ਕਰਨ ਵਾਲੇ ਸਨ, ਤਾਂ ਸਾਈਂ ਖਰਬੂਜੇ ਸ਼ਾਹ ਨੇ ਉਦਾਸ ਹੋ ਕੇ ਆਖਿਆ, "ਮਹਾਰਾਜ, ਆਪ ਦੇ ਲੰਮੇ ਸਮੇਂ ਤੱਕ ਹੁਣ ਦੀਦਾਰ ਨਹੀਂ ਹੋਣਗੇ। ਇਸ ਸਮੇਂ ਦੌਰਾਨ ਮੈਂ ਆਪ ਦੀ ਸੰਗਤ ਤੋਂ ਵਾਂਝਿਆ ਰਹਿਣ ਦੀ ਪੀੜ ਕਿਵੇਂ ਝੱਲਾਂਗਾ?" ਪੀਰ ਜੀ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬਾਂ ਨੇ ਆਪਣੀ ਦਾਤਣ ਉਸ ਜਗ੍ਹਾ ਤੇ ਗੱਡ ਦਿੱਤੀ ਅਤੇ ਆਖਿਆ ਕਿ ਨਿਸ਼ਾਨੀ ਦੇ ਦਰਸ਼ਨ ਕਰਨ ਨਾਲ ਤੁਹਾਨੂੰ ਸਾਡੇ ਦੀਦਾਰ ਹੋਣਗੇ। ਉਹ ਦਾਤਣ ਅੱਜ ਇੱਕ ਵਿਸ਼ਾਲ ਬੇਰੀ ਦਾ ਰੂਪ ਧਾਰਨ ਕਰ ਗਈ ਹੈ ਅਤੇ ਇਹ ਪਵਿੱਤਰ ਅਸਥਾਨ ਤੇ ਗੁਰਦੁਆਰਾ ਬੇਰ ਸਾਹਿਬ ਸਥਿਤ ਹੈ। ਇੱਥੇ ਹੀ ਉਸ ਸਾਈਂ ਖਰਬੂਜੇ ਸ਼ਾਹ ਜੀ ਦਾ ਮਜ਼ਾਰ ਹੈ ਤੇ ਇਹ ਸਾਹਮਣੇ ਉਹ ਪੁਰਾਤਨ ਖੂਹ ਵੀ ਮੌਜੂਦ ਹੈ। ਇਸ ਮਜ਼ਾਰ ਤੇ ਬਹੁਤ ਹੀ ਵੱਡਾ ਪਿੱਪਲ ਦਾ ਰੁੱਖ ਅਤੇ ਇਹ ਦਿੱਲੀ ਸਾਈਡ ਵੱਲ ਸਥਿਤ ਪੁਰਾਣੀ ਮੁਗਲਿਆਈ ਇਮਾਰਤ, ਜੋ ਇਸ ਕਿਲ੍ਹਾ ਸਰਾਏ ਦਾ ਹੀ ਇੱਕ ਹਿੱਸਾ ਹੈ। ਇਸ ਦੀ ਬੈਕ ਸਾਈਡ ਤੇ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਮੌਜੂਦ ਹੈ।
हाँ, आपका शुभ नाम क्या है?
गणेश प्रसाद।
गणेश प्रसाद। आप यहाँ पर कहाँ पर रुके हुए हैं? या ये कौन सा नाम, कौन सा किला है ये?
ये सुल्तानपुर लोधी है।
सुल्तानपुर लोधी का किला है ना? तो आप यहाँ पर क्या करने के लिए आए?
ये रिपेयरिंग करने के लिए सब बना रहे हैं।
हाँ, ये किले की रिपेयरिंग कर रहे हैं ना?
किले का।
ठीक है। कितना समय लगेगा इसको रिपेयर करने?
इसको भी 3 साल लगेगा।
तो ये वे पहले वाली स्थिति में आ जाएगा?
हाँ, ओके।
ठीक है। कितने साथी हैं आपके साथ जो काम कर रहे हैं?
25-26 लोग हैं।
25-26 लोग। ठीक है, कितना समय लगेगा?
अभी 3 साल लगेगा।
3 साल लगेंगे। बहुत बहुत शुक्रिया जी।
ਨਾ ਕੋ ਹਿੰਦੂ, ਨਾ ਕੋ ਮੁਸਲਮਾਨ ਦਾ ਉਪਦੇਸ਼ ਦੇਣ ਵਾਲੇ ਗੁਰੂ ਨਾਨਕ ਪਾਤਸ਼ਾਹ ਨੂੰ ਨਵਾਬ ਦੌਲਤ ਖਾਂ ਲੋਧੀ ਨੇ ਜਿਸ ਸਥਾਨ ਤੇ ਨਮਾਜ਼ ਅਦਾ ਕਰਨ ਲਈ ਬੁਲਾਇਆ, ਅਸੀਂ ਉਸ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਚੁੱਕੇ ਹਾਂ ਤੇ ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ। ਤਦ ਤੱਕ ਅਲਵਿਦਾ, ਅਲਵਿਦਾ, ਅਲਵਿਦਾ।